ਖਬਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਅੱਜ ਸਵੇਰੇ ਅਰਲੀ ਮਾਰਨਿੰਗ ਜੋਗਿੰਦਰ ਬਾਸੀ ਸਾਹਿਬ ਦੇ ਘਰ ਤੇ ਕੁਝ ਵਿਅਕਤੀਆਂ ਵੱਲੋਂ ਜਿਹੜੇ ਕਿ ਚਿੱਟੇ ਟਰੱਕ ਦੇ ਵਿੱਚ ਆਏ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਘਰ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ ਜੀ। ਸੋ ਜਿਹਦੇ ਵਿੱਚ ਪੂਰਾ ਪਰਿਵਾਰ ਜਿਹੜਾ ਬਾਸੀ ਸਾਹਿਬ ਦਾ ਉਸ ਵੇਲੇ ਘਰੇ ਹੀ ਮੌਜੂਦ ਸੀਗਾ, ਪਰ ਸੇਫ ਹੈ, ਪਰਿਵਾਰ ਸੇਫ ਹੈ। ਪਰ ਇਹੋ ਜਿਹੇ ਜਿਹੜੇ ਵੱਖਰੇ ਵਿਚਾਰਾਂ ਵਾਲੇ ਲੋਕ ਨੇ ਜਾਂ ਜਿਨ੍ਹਾਂ ਦਾ ਨਹੀਂ ਮਤਲਬ ਕਿ ਜਿਨ੍ਹਾਂ ਨੂੰ ਕੁਝ ਨਹੀਂ ਪਸੰਦ ਜਾਂ ਇਹ ਘਟਨਾ ਕਿਵੇਂ ਵਾਪਰੀ ਹੈ, ਇਹਦੇ ਬਾਰੇ ਸਾਰੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਜੀ। ਕੀ ਇਹਦੇ ਵਿੱਚ ਕਿਉਂ ਇਹ ਘਟਨਾ ਵਾਪਰੀ ਹੈ ਜਾਂ ਕੀ ਉਹਨਾਂ ਦੀ ਮਨਸ਼ਾ ਸੀ ਉਹ ਘਰ ਦੇ ਵਿੱਚ ਜਿਹੜੇ ਸ਼ਾਮਲ ਹੋਣਾ ਚਾਹੁੰਦੇ ਸੀਗੇ, ਐਂਟਰ ਕਰਨਾ ਚਾਹੁੰਦੇ ਸੀ ਜਿਸ ਵੇਲੇ ਜੋਗਿੰਦਰ ਬਾਸੀ ਸਾਹਿਬ ਪਰਿਵਾਰ ਦੇ ਨਾਲ ਘਰ ਦੇ ਵਿੱਚ ਹੀ ਮੌਜੂਦ ਸੀਗੇ। ਸੋ ਇਹ ਇੱਕ ਘਟਨਾ ਅੱਜ ਅਰਲੀ ਮਾਰਨਿੰਗ ਵਾਪਰੀ ਹੈ ਜੀ। ਇਮੀਡੀਏਟਲੀ ਜਿਹੜਾ ਪੀਲ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਪੀਲ ਪੁਲਿਸ ਦੇ ਆਫੀਸਰਸ ਨੇ, ਜਿਹੜੇ ਆਫੀਸਰ ਸਾਹਿਬਾਨ ਨੇ, ਪੂਰੀ ਤਰ੍ਹਾਂ ਨਾਲ ਇਸ ਘਟਨਾ ਨੂੰ ਬੜੀ ਬਰੀਕੀ ਨਾਲ ਜਾਂਚ ਪੜਤਾਲ ਕਰ ਰਹੇ ਨੇ ਕਿ ਕੌਣ ਸੀ ਜਾਂ ਕਿਉਂ ਸੀ, ਕੌਣ ਬੰਦੇ ਸੀ ਜਿਹੜੇ ਕਿ ਘਰ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕਰ ਰਹੇ ਸੀ, ਕਿ ਜਿਸ ਤਰ੍ਹਾਂ ਨਾਲ ਡਰਾਈਵੇ ਤੇ ਲਿਆ ਕੇ ਗੱਡੀ ਇਸ ਤਰ੍ਹਾਂ ਮਾਰਨੀ ਤੇ ਇੱਕਦਮ ਜਦੋਂ ਘਰ ਦੇ ਵਿੱਚ ਵੱਡੇ ਖੜਾਕਾ ਹੋਇਆ ਤਾਂ ਪੁਲਿਸ ਨੂੰ ਸੱਦਿਆ ਗਿਆ। ਪਰ ਉਹ ਜਿਹੜਾ ਵਿਅਕਤੀ ਸੀਗੇ ਜਾਂ ਜਿਹੜੇ ਵਿਅਕਤੀ ਸੀ, ਕਿਉਂਕਿ ਕਿੰਨੇ ਵਿਅਕਤੀ ਸੀ, ਕੀ ਸੀ ਉਹ ਚਿੱਟੇ ਟਰੱਕ ਦੇ ਵਿੱਚ, ਤਾਂ ਇਹਦੇ ਬਾਰੇ ਹਜੇ ਪੁਲਿਸ ਅਪਡੇਟ ਜਦੋਂ ਤੱਕ ਨਹੀਂ ਕਰਦੀ ਉਦੋਂ ਤੱਕ ਕੁਝ ਕਿਹਾ ਨਹੀਂ ਜਾ ਸਕਦਾ। ਪਰ ਇੰਨੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਆ ਕਿ ਅੱਜ ਅਰਲੀ ਮਾਰਨਿੰਗ ਜੋਗਿੰਦਰ ਬਾਸੀ ਸਾਹਿਬ ਦੇ ਘਰ ਤੇ ਕੁਝ ਵਿਅਕਤੀਆਂ ਵੱਲੋਂ ਇੱਕ ਚਿੱਟਾ ਟਰੱਕ ਲਿਆ ਕੇ ਮਾਰਿਆ ਗਿਆ। ਗਰਾਜ ਡੋਰ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਜੀ। ਪਰ ਜੋਗਿੰਦਰ ਬਾਸੀ ਸਾਹਿਬ ਤੇ ਉਹਨਾਂ ਦੇ ਪਰਿਵਾਰ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰਿਵਾਰ ਸੇਫ ਹੈ ਸਾਰੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਤੁਹਾਡੀਆਂ ਅੱਜ ਕਾਲਸ ਆ ਰਹੀਆਂ ਸੀ ਕਿ ਬਾਸੀ ਸਾਹਿਬ ਸ਼ੋਅ ਦੇ ਵਿੱਚ ਕਿਉਂ ਨਹੀਂ ਆਏ। ਸੋ ਇਹੋ ਜਿਹੀਆਂ ਕਈ ਵਾਰੀ ਘਟਨਾਵਾਂ ਵਾਪਰ ਜਾਂਦੀਆਂ। ਸੋ ਇਹ ਇੱਕ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਅਸੀਂ ਸਾਂਝੀ ਕਰਨਾ ਚਾਹੁੰਦੇ ਸੀ। ਸੇਫ ਰਹੋ ਆਪ ਵੀ, ਕਿਸੇ ਦਾ ਮਾੜਾ ਨਾ ਤੱਕੋ, ਆਪਦਾ ਲਕੀਰ ਵੱਡੀ ਕਰਦੇ ਰਹੋ ਜੀ, ਦੂਜੇ ਦੀ ਲਕੀਰ ਨਾ ਢਾਉਣ ਦੀ ਕੋਸ਼ਿਸ਼ ਕਰੋ, ਨਹੀਂ ਫਿਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰ ਜਾਂਦੀਆਂ। ਪਰ ਨਹੀਂ ਚਾਹੀਦੀ ਸੀ ਜਿਹੜੀ ਵਾਪਰਨੀ ਇਹੋ ਜਿਹੀ ਘਟਨਾ, ਕਿਉਂਕਿ ਉੱਨੀ ਸੌ ਬਿਆਸੀ ਤੋਂ ਲੈ ਕੇ ਲਗਾਤਾਰ ਲੰਬੇ ਸਮੇਂ ਤੱਕ, ਮਾਫੀ ਚਾਹੁੰਦਾ ਕਿ ਲੰਬਾ ਸਮਾਂ ਹੋ ਗਿਆ ਜੋਗਿੰਦਰ ਬਾਸੀ ਸਾਹਿਬ ਨੂੰ ਕਮਿਊਨਿਟੀ ਦੇ ਵਿੱਚ ਵਿਚਰਦਿਆਂ ਨੂੰ, ਕਮਿਊਨਿਟੀ ਦੀ ਸੇਵਾ ਕਰਦਿਆਂ ਨੂੰ, ਸਮੇਂ-ਸਮੇਂ ਤੇ ਤੁਹਾਡੇ ਨਾਲ ਸਹਾਰਾ ਬਣਦਾ ਜੀ ਗਾਉਂਦਾ ਪੰਜਾਬ ਜੋਗਿੰਦਰ ਬਾਸੀ ਸਾਹਿਬ, ਤੇ ਅਸੀਂ ਉਹਨਾਂ ਦੀ ਪੂਰੀ ਟੀਮ ਦੇਖ ਰੇਖ ਹੇਠ ਜਿਹੜੇ ਕੰਮ ਕਰਦੇ ਆ। ਸੋ ਇਹ ਇੱਕ ਘਟਨਾ ਵਾਪਰੀ ਜਿਹਦੀ ਕਿ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਕਮਿਊਨਿਟੀ ਦੇ ਵਿੱਚ ਜਿਹੜੇ ਚੰਗੇ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਨਾਲ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਤੇ ਆਮ ਇਨਸਾਨ ਜਿਹਨੂੰ ਕੋਈ ਜਾਣਦਾ ਨਹੀਂ ਜਾਂ ਜਿਹਦੀ ਘੱਟ ਜਾਣ ਪਛਾਣ ਹੈ ਉਹਦੇ ਤੇ ਕੀ ਬੀਤਦੀ ਹੋਵੇਗੀ। ਸੋ ਇਹ ਖਿਆਲ ਰੱਖਣਾ ਚਾਹੀਦਾ। ਪਰ ਇਹ ਕੀ ਮਨਸ਼ਾ ਸੀ, ਕੌਣ ਸੀਗੇ ਇਹ ਵਿਅਕਤੀ ਜਿਹੜੇ ਚਿੱਟੇ ਟਰੱਕ ਦੇ ਵਿੱਚ ਆਏ, ਇਹਦੇ ਬਾਰੇ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਜਿਵੇਂ ਕਿ ਆ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੁਲਿਸ ਦੇ ਪੀਲ ਪੁਲਿਸ ਦੇ ਸਨ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ BASSI ਸਾਹਿਬ ਨਾਲ ਗੱਲਬਾਤ ਕਰ ਰਹੇ ਨੇ, ਵੱਖੋ ਵੱਖਰੇ ਸਾਰੇ ਪਰਿਵਾਰ ਨਾਲ ਗੱਲਬਾਤ ਕੀਤੀ ਕਿ ਤੁਸੀਂ ਸੇਫ ਹੋ, ਕੀ ਹੋਇਆ ਜਾਂ ਕਿਸ ਤਰ੍ਹਾਂ ਹੋਇਆ, ਇਹਦੇ ਬਾਰੇ ਪੀਲ ਪੁਲਿਸ ਵੱਲੋਂ ਅਨਾਉਂਸਮੈਂਟ ਕੀਤੀ ਜਾਵੇਗੀ, ਉਹਦਾ ਅਸੀਂ ਇੰਤਜ਼ਾਰ ਕਰਦੇ ਹਾਂ। ਜਾਂਚ ਪੜਤਾਲ ਚੱਲ ਰਹੀ, ਪਰ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਜੀ ਕਿ ਇਹੋ ਜਿਹੀ ਘਟਨਾ ਵਾਪਰ ਜਾਣਾ ਜੀ ਸੋ ਬੁਰੀ ਗੱਲ ਹੈ, ਮਾੜੀ ਗੱਲ ਹੈ ਜੀ। ਸੋ ਇਹੋ ਜਿਹੇ ਲੋਕਾਂ ਨੂੰ ਇੱਕ ਅਸੀਂ ਸੁਨੇਹਾ ਦੇਣਾ ਚਾਹੁੰਦੇ ਕਿ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣੀਆਂ ਜਾਣ। ਚੰਗੀ ਜ਼ਿੰਦਗੀ ਆਪ ਜਿਊ, ਦੂਜਿਆਂ ਨੂੰ ਵੀ ਚੰਗੀ ਜ਼ਿੰਦਗੀ ਜਿਉਣ ਦਿਓ ਜੀ। ਸੋ ਅੱਜ ਸਵੇਰ ਦੀ ਇਹ ਘਟਨਾ ਹੈ ਕਿ ਜੋਗਿੰਦਰ ਬਾਸੀ ਸਾਹਿਬ ਦੇ ਘਰ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਸ਼ਾਮਲ ਹੋਣ ਦੀ, ਐਂਟਰੀ ਲੈਣ ਦੀ ਜੀ, ਧੱਕੇ ਨਾਲ ਟਰੱਕ ਮਾਰ ਕੇ ਉਹਨਾਂ ਦੇ ਗਰਾਜ ਦੇ ਵਿੱਚ ਐਂਟਰੀ ਲੈਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਚੋਂ ਪੁਲਿਸ ਬੁਲਾਈ ਗਈ ਤੇ ਪੁਲਿਸ ਵੱਲੋਂ ਹੁਣ ਇਨਵੈਸਟੀਗੇਸ਼ਨ ਜਾਰੀ ਹੈ, ਪਰ ਜਿਹੜੇ ਦੋਸ਼ੀ ਸੀਗੇ ਜਿਨ੍ਹਾਂ ਨੇ ਟਰੱਕ ਮਾਰਿਆ ਉਹ ਫਰਾਰ ਨੇ ਜੀ ਫਿਲਹਾਲ। ਸੋ ਇਹ ਤਸਵੀਰਾਂ ਕੋਈ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਇਹ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਜੋਗਿੰਦਰ ਬਾਸੀ ਸਾਹਿਬ ਦੇ ਘਰ ਤੇ ਅੱਜ ਸਵੇਰੇ ਕੁਝ ਵਿਅਕਤੀਆਂ ਵੱਲੋਂ ਟਰੱਕ ਮਾਰਿਆ ਜਾਂਦਾ ਹੈ, ਘਰ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਜਾਂ ਕੀ ਸੀ, ਇਹਦੇ ਬਾਰੇ ਪੁਲਿਸ ਸਾਰੀ ਜਾਂਚ ਪੜਤਾਲ ਕਰ ਰਹੀ ਹੈ। ਕੌਣ ਉਹ ਵਿਅਕਤੀ ਸੀ, ਕੀ ਕੁਝ ਸੀ ਤੇ ਕਿਉਂ ਹੋਇਆ ਸੀ, ਇਹ ਸਾਰੀ ਗੱਲਬਾਤ ਅੱਗੇ ਚੱਲ ਕੇ ਤੁਹਾਡੇ ਨਾਲ ਪ੍ਰੋਗਰਾਮ ਦੇ ਵਿੱਚ ਵੀ ਸਮੇਂ ਸਿਰ ਅਸੀਂ ਅਪਡੇਟ ਤੁਹਾਨੂੰ ਵੀ ਕਰਦੇ ਜਾਵਾਂਗੇ, ਜਾਂ ਫਿਰ ਤੁਸੀਂ ਇਸ ਘਟਨਾ ਬਾਰੇ ਕੁਝ ਵੀ ਜਾਣਦੇ ਹੋ ਤਾਂ ਪੀਲ ਪੁਲਿਸ ਨੂੰ ਜ਼ਰੂਰ ਦੱਸੋ ਕਿਉਂਕਿ ਪੁਲਿਸ ਦੀ ਮਦਦ ਹੋ ਸਕੇ। ਸੋ ਅਸੀਂ ਪੂਰੀ ਦੀ ਪੂਰੀ ਟੀਮ, ਬਾਸੀ ਸਾਹਿਬ, ਸਾਰਾ ਪਰਿਵਾਰ, ਅਸੀਂ ਯਕੀਨ ਕਰਦੇ ਹਾਂ ਕਿ ਪੁਲਿਸ ਇਸ ਘਟਨਾ ਦੇ ਵਿੱਚ ਬੜੀ ਬਰੀਕੀ ਨਾਲ ਜਾਂਚ ਪੜਤਾਲ ਕਰੇਗੀ ਤੇ ਇਹ ਜਿਹੜਾ ਇਨਸਾਫ ਵੀ ਮਿਲੇਗਾ ਤੇ ਪਤਾ ਲੱਗਣਾ ਚਾਹੀਦਾ ਕਿ ਇਹ ਕੌਣ ਲੋਕ ਨੇ ਜਿਹੜੇ ਇਹ ਇਹੋ ਜਿਹੀਆਂ ਘਟਨਾਵਾਂ ਕਰਦੇ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਸਮਾਜ ਦੇ ਵਿੱਚ। ਤਾਂ ਇੱਕ ਪ੍ਰੋਮੋ ਤੋਂ ਬਾਅਦ ਅਸੀਂ ਵਾਪਸ ਆ ਰਹੇ ਹਾਂ ਜੀ। ਤਾਂ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਗੱਲਬਾਤ ਕਰ ਰਹੇ ਨੇ ਨੌਜਵਾਨ ਗੁਰਿੰਦਰ, ਜਿਹੜੇ ਕਿ ਕੈਲਗਰੀ ਤੋਂ ਸਾਡੇ ਨਾਲ ਜੁੜੇ ਨੇ। ਗੁਰਿੰਦਰ ਇੱਕ ਇਹੋ ਜਿਹਾ ਨੌਜਵਾਨ ਹੈ ਜਿਹੜਾ